ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਲਗਾਤਾਰ ਕਿਸੇ ਨਾ ਕਿਸੇ ਡੇਰੇ ਬਾਰੇ ਜਾਂ ਡੇਰੇਵਾਦ ਵਾਲੇ ਬਾਰੇ ਖੁਲਾਸੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਤੇ ਗੰਭੀਰ ਦੋਸ਼ ਵੀ ਲੱਗ ਰਹੇ ਨੇ ਤੇ ਅਜਿਹੇ ਦੋਸ਼ ਨੇ ਕਿ ਜਿਨ੍ਹਾਂ ਨੂੰ ਸੁਣ ਕੇ ਆਮ ਬੰਦਾ ਹੈਰਾਨ ਰਹਿ ਜਾਂਦਾ ਹੈ ਕਿ ਜਿਨ੍ਹਾਂ ਦੇ ਕੋਲ ਜਾ ਕੇ ਲੋਕ ਚਾਹੁੰਦੇ ਨੇ ਕਿ ਉਹਨਾਂ ਦਾ ਆਉਣ ਵਾਲਾ ਜੀਵਨ ਸੁਖੀ ਹੋਵੇ, ਉਹ ਕਿਸ ਤਰ੍ਹਾਂ ਅਪਰਾਧ ਦੀ ਦੁਨੀਆ ਦੇ ਵਿੱਚ ਜਾਂ ਫਿਰ ਦੂਜੇ ਦੀ ਜ਼ਿੰਦਗੀ ਨੂੰ ਤਬਾਹ ਕਰਨ ਦੇ ਵਿੱਚ ਸ਼ਾਮਲ ਹੁੰਦੇ ਨੇ। ਤੇ ਅਜਿਹਾ ਹੀ ਇੱਕ ਹੋਰ ਖੁਲਾਸਾ ਹੋਇਆ ਜਿਸ ਦੇ ਬਾਰੇ ਦੋ ਸੰਤਾਂ ਬਾਰੇ ਉਹਨਾਂ ਦੀ ਹੀ ਸਕੀ ਭਤੀਜੀ ਨੇ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਖੁਲਾਸੇ ਕੀਤੇ ਨੇ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੀਡੀਓ ਵੱਲ। ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੰਗਤ ਨੂੰ ਡੇਰਾਵਾਦ ਦੇ ਨਾਲ ਜੋੜਿਆ ਜਾ ਰਿਹਾ ਹੈ, ਕਿ ਕਿਤੇ ਨਾ ਕਿਤੇ ਇਹ ਕੋਈ ਸਾਜ਼ਿਸ਼ ਲੱਗਦੀ ਹੈ ਲੋਕਾਂ ਨੂੰ ਧਰਮ ਤੋਂ ਭਟਕਾਉਣ ਦੀ, ਜਾਂ ਫਿਰ ਇਸ ਦੇ ਲਈ ਲੋਕ ਹੀ ਜ਼ਿੰਮੇਵਾਰ ਨੇ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਇਸ ਤਰ੍ਹਾਂ ਅਪਰਾਧ ਵੱਧ ਰਿਹਾ ਹੈ, ਉਸ ਬਾਰੇ ਕੀ ਲੱਗਦਾ ਤੁਹਾਨੂੰ ਕਮੈਂਟ ਕਰਨਾ। ਉਹ ਦੇਖੋ ਪੂਰੀ ਵੀਡੀਓ।
ਬਾਬਾ ਸਰੂਪ ਸਿੰਘ ਦਾ ਮੇਰੇ ਦੋ ਭਰਾਵਾਂ ਨੂੰ ਮਾਰਨ ਵਿੱਚ ਬਹੁਤ ਜ਼ਿਆਦਾ ਡੂੰਘਾ ਹੱਥ ਆ। ਉਸ ਕੁੜੀ ਦੇ ਨਾਲ ਆਪਣੇ ਰਿਲੇਸ਼ਨ ਨੂੰ ਬਚਾਉਣ ਮਾਰਿਆ, ਉਸ ਮੁੰਡੇ ਦੇ ਉੱਤੇ ਸਾਰਾ ਕੁਝ ਪਾ ਕੇ ਉਸ ਮੁੰਡੇ ਦਾ ਕੰਮ ਖਤਮ ਕਰ ਦਿੱਤਾ ਤੇ ਪੁਲਿਸ ਵਾਲੇ ਨੂੰ ਪੈਸੇ ਦੇ ਕੇ ਕੁੜੀ ਦੇ ਭਰਾ ਪਿਓ ਅਮਰੀਕਾ ਸੈੱਟ ਹੋਣ ਦੇ ਕਰਕੇ ਬਾਬੇ ਨੂੰ ਉਹਨਾਂ ਤੋਂ ਮੋਟੀ ਕਮਾਈ ਸੀਗੀ। ਫਿਰ ਜਦੋਂ ਉਹਨਾਂ ਨੇ ਧਮਕੀਆਂ ਦੇਣੀਆਂ ਕੁ ਸ਼ੁਰੂ ਕੀਤੀਆਂ, ਫਿਰ ਇਹਨੇ ਆਪਣੇ ਭਤੀਜੇ ਦਾ ਹੀ ਉਸ ਕੁੜੀ ਨਾਲ ਵਿਆਹ ਕਰ ਦਿੱਤਾ। ਬਾਬਾ ਗੁਰਦੀਪ ਸਿੰਘ ਖਜਾਲੇ ਵਾਲੇ ਦੇ ਨਾਲ ਰਲ ਕੇ ਇਸ ਮੁੰਡੇ ਨੂੰ ਬਾਹਰ ਭੇਜ ਦਿੱਤਾ ਇਟਲੀ ਵਿੱਚ, ਜਿੱਥੇ ਕਿ ਇਹਨਾਂ ਦੀ ਬਾਬਿਆਂ ਦੀ ਦੋਵਾਂ ਦੀ ਸੈਟਿੰਗ ਸੀਗੀ। ਸੈਟਿੰਗ ਹੋਣ ਤੋਂ ਬਾਅਦ ਇਹਨੇ ਬਾਬੇ ਨੇ ਗੇਮ ਖੇਡੀ, ਹਰਜੀ ਨੂੰ ਉੱਥੇ ਹੀ ਛੱਡ ਦਿੱਤਾ ਤੇ ਬਾਬਾ ਗੁਰਦੀਪ ਸਿੰਘ ਆਪ ਇੱਥੇ ਆ ਗਿਆ। ਬਾਬੇ ਸਰੂਪ ਸਿੰਘ ਨੇ ਉਸ ਕੁੜੀ ਰਾਹੀਂ ਵੀਹ ਲੱਖ ਰੁਪਏ ਦੀ ਡਿਮਾਂਡ ਕੀਤੀ ਕਿ ਤੂੰ ਵੀਹ ਲੱਖ ਰੁਪਏ ਦੇ ਤੇ ਤੇਰਾ ਫੇਰ ਤਲਾਕ ਹੋਊਗਾ। ਅੱਜ ਵੀ ਉਹ ਘਰ ਉਸ ਕੁੜੀ ਦੇ ਨਾਂ ਦੇ ਉੱਤੇ ਤੇ ਬਾਬਾ ਅੱਜ ਵੀ ਉਸ ਕੁੜੀ ਦੇ ਨਾਲ ਰਿਲੇਸ਼ਨ ਵਿੱਚ ਆ। ਉਸ ਮੌਤ ਦਾ ਵੀ ਬਾਬੇ ਨੇ ਨਜਾਇਜ਼ ਫਾਇਦਾ ਚੁੱਕ ਕੇ ਬਹੁਤ ਲੋਕਾਂ ਕੋਲ ਉਗਰਾਹੀਆਂ ਇਕੱਠੀਆਂ ਕੀਤੀਆਂ। ਮੈਨੂੰ ਹਰਮਨ ਬਾਜਵਾ ਭਾਜੀ ਦੀ ਦਾ ਬਹੁਤ ਸਪੋਰਟ ਸੀਗੀ ਕਿ ਅਸੀਂ ਛੇ ਮਹੀਨੇ ਲਾ ਕੇ ਉਸ ਮੁੰਡੇ ਦੀ ਡੈੱਡ ਬੋਡੀ ਬਾਹਰ ਲੱਭੀ ਬਹੁਤ ਔਖੇ ਤਰੀਕਿਆਂ ਨਾਲ, ਪਰ ਇਹਦੀਆਂ ਅਯਾਸ਼ੀਆਂ ਕਰਕੇ ਮਾਂ ਦੇ ਦੋ ਪੁੱਤ ਤੇ ਮੇਰੇ ਦੋ ਭਰਾ ਮਰ ਗਏ। ਉਸ ਤੋਂ ਪਹਿਲਾਂ ਇਹਦੀ ਆਪਣੀ ਘਰ ਵਾਲੀ ਮਰ ਗਈ। ਮੈਂ ਇਕਬਾਲ ਕੌਰ, ਬਾਬਾ ਸਰੂਪ ਸਿੰਘ ਦੀ ਸਕੀ ਭਤੀਜੀ ਤੇ ਉਹਨਾਂ ਦੇ ਛੋਟੇ ਭਰਾ ਰਛਪਾਲ ਸਿੰਘ ਦੀ ਬੇਟੀ ਹਾਂ ਤੇ ਬਾਬਾ ਸਰੂਪ ਸਿੰਘ ਦਾ ਮੇਰੇ ਦੋ ਭਰਾਵਾਂ ਨੂੰ ਮਾਰਨ ਵਿੱਚ ਬਹੁਤ ਜ਼ਿਆਦਾ ਡੂੰਘਾ ਹੱਥ ਆ, ਜਿਨ੍ਹਾਂ ਦੀ ਮੌਤ ਦੀ ਵਜ੍ਹਾ ਸਿਰਫ ਇੱਕ ਬਾਬਾ ਸਰੂਪ ਸਿੰਘ ਆ। ਤੇ ਜੋ ਵੀ ਇਹਨਾਂ ਮੁੰਡਿਆਂ ਕੋ ਦੀ ਹੱਤਿਆ ਦਾ ਕਾਰਨ ਸੀਗਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ। ਮੇਰਾ ਭਰਾ ਛੋਟਾ ਸਾਹਿਬਜੀਤ ਸਿੰਘ, ਜੋ ਕਿ ਬਾਬਾ ਸਰੂਪ ਸਿੰਘ ਦੇ ਡੇਰੇ ਵਿੱਚ ਡਰਾਈਵਰੀ ਤੇ ਢੋਲਕੀ ਵਜਾਉਂਦਾ ਹੁੰਦਾ ਸੀਗਾ, ਇਹਨੇ ਬਾਬੇ ਦੀ ਸੰਗਤ ਵਿੱਚ ਇੱਕ ਕੁੜੀ ਸੀ ਜੋ ਕਿ ਬਟਾਲੇ ਸਾਈਡ ਦੀ ਸੀਗੀ। ਉਸ ਮੁੰ- ਕੁੜੀ ਦੇ ਨਾਲ ਮੇਰੇ ਭਰਾ ਨਾਲ ਰਿਲੇਸ਼ਨ ਬਣਾਏ ਪਹਿਲਾਂ ਕਿ ਮੈਂ ਤੇਰਾ ਇਹਦਾ ਵਿਆਹ ਕਰਾ ਦੂੰਗਾ। ਉਹਨਾਂ ਦੇ ਘਰ ਦਿਨ ਰਾਤ ਆਉਣਾ ਜਾਣਾ ਕਰ ਦਿੱਤਾ। ਉਹ ਕੁੜੀ ਦੇ ਭੈਣ, ਪਿਓ, ਭਰਾ ਸਭ ਅਮਰੀਕਾ ਸੈੱਟ ਸੀਗੇ। ਇਹਨਾਂ ਨੇ ਉਹ ਮੁੰਡੇ ਨੂੰ ਉਸ ਕੁੜੀ ਮਗਰ ਲਾਤਾ, ਆਪ ਉਹਨਾਂ ਦੇ ਘਰ ਆਉਣਾ ਜਾਣਾ ਕਰ ਦਿੱਤਾ। ਇਹਨਾਂ ਨੇ ਹਰ ਹਫਤੇ, ਹਰ ਮਹੀਨੇ 'ਚ ਦੋ ਦੋ ਚਾਰ ਚਾਰ ਵਾਰੀ ਉਹਨਾਂ ਦੇ ਘਰੇ ਜਾਣਾ, ਉਹਨਾਂ ਨੂੰ ਚੰਗਾ ਖਾਧਾ ਪੀਤਾ, ਚੰਗਾ ਵਧੀਆ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਉਹਨਾਂ ਕੋਲ ਪੈਸਾ ਖਾਧਾ, ਕੁੜੀ ਤੋਂ ਵੀ ਖਾਧਾ, ਉਹਦੇ ਘਰਦਿਆਂ ਤੋਂ ਵੀ ਖਾਧਾ। ਜਦੋਂ ਮੇਰੇ ਭਰਾ ਨੇ ਇਹਨੂੰ ਵਿਆਹ ਕਰਨ ਦੀ ਗੱਲ ਕੀਤੀ ਕਿ ਬਾਬਾ ਜੀ ਮੇਰਾ ਉਹਦੇ ਨਾਲ ਵਿਆਹ ਕਰ ਦਿਓ, ਤੇ ਇਹ ਬਾਬਾ ਵੀ ਮੁੱਕਰ ਗਿਆ, ਉਹ ਕੁੜੀ ਵੀ ਮੁੱਕਰ ਗਈ। ਉਸ ਕੁੜੀ ਨੇ ਮੁੰਡੇ ਨੂੰ ਅੰਮ੍ਰਿਤਸਰ ਸੱਦ ਕੇ ਸਾਫ਼-ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਤੇ ਉਸ ਮੁੰਡੇ ਨੇ ਇਸ ਚੀਜ਼ ਨੂੰ ਸਮਝਦੇ ਹੋਏ, ਸਦਮਾ ਸਮਝਦੇ ਹੋਏ, ਆਪਣੀ ਬੇਇੱਜ਼ਤੀ ਸਮਝਦੇ ਹੋਏ ਕਿ ਮੈਂ ਇੰਨਾ ਕੀਤਾ ਬਾਬੇ ਸਰੂਪ ਸਿੰਘ ਦਾ ਕਿ ਇਸ ਨੇ ਪੈਸੇ ਦੀ ਵਜ੍ਹਾ ਕਰਕੇ ਮੇਰਾ ਮੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ, ਬਾਬਾ ਵੀ ਮੁੱਕਰ ਗਿਆ, ਕੁੜੀ ਵੀ ਮੁੱਕਰ ਗਈ। ਜਦੋਂ ਮੁੰਡੇ ਨੂੰ ਉੱਥੇ ਅੰਮ੍ਰਿਤਸਰ ਸੱਦ ਕੇ ਉਸ ਕੁੜੀ ਨੇ ਜਵਾਬ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਉਹ ਮੁੰਡੇ ਨੇ ਆਪਣੇ ਉੱਤੇ ਪੈਟਰੋਲ ਪਾਇਆ, ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਲਾਈ। ਅੱਗ ਲਾ ਕੇ ਉਸ ਤੋਂ ਬਾਅਦ ਮੁੰਡਾ ਚਾਰ ਦਿਨ ਗੁਰੂ ਨਾਨਕ ਹਸਪੀਟਲ ਐਡਮਿਟ ਰਿਹਾ। ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਉਹ ਮੌਤ ਹੋਣ ਤੋਂ ਬਾਅਦ ਅਸੀਂ ਪੁਲਿਸ ਕੇਸ ਕਰਨ ਦੀ ਕੋਸ਼ਿਸ਼ ਕੀਤੀ ਉਸ ਕੁੜੀ ਦੇ ਉੱਤੇ, ਪਰ ਬਾਬੇ ਨੇ ਸਾਡੀ ਕਿਤੇ ਵਾਹ ਪੇਸ਼ ਨਹੀਂ ਜਾਣ ਦਿੱਤੀ, ਕਿਉਂਕਿ ਬਾਬੇ ਕੋਲ ਵੀ ਸਪੋਰਟ ਬੜੀ ਹੈ ਤੇ ਬਾਬੇ ਦੇ ਵੀ ਕੰਟੈਕਟ ਇਦਾਂ ਦੇ ਤਗੜੇ ਤਗੜੇ ਇਹਦੇ ਕੋਲ ਕੰਟੈਕਟ ਵਾ ਕਿ ਕੋਈ ਵੀ ਗੱਲ ਹੁੰਦੀ ਹੈ ਬਹੁਤ ਛੇਤੀ ਉਸ ਗੱਲ ਨੂੰ ਹਾਈਡ ਕਰਦਾ। ਇਹਨੇ ਉਹ ਕੁੜੀ ਨੂੰ ਬਚਾਉਣ ਮਾਰਿਆ, ਉਸ ਕੁੜੀ ਦੇ ਨਾਲ ਆਪਣੇ ਰਿਲੇਸ਼ਨ ਨੂੰ ਬਚਾਉਣ ਮਾਰਿਆ, ਉਸ ਮੁੰਡੇ ਦੇ ਉੱਤੇ ਸਾਰਾ ਕੁਝ ਪਾ ਕੇ ਉਸ ਮੁੰਡੇ ਦਾ ਕੰਮ ਖਤਮ ਕਰ ਦਿੱਤਾ ਤੇ ਪੁਲਿਸ ਵਾਲੇ ਨੂੰ ਪੈਸੇ ਦੇ ਕੇ ਕੁੜੀ ਦਾ ਭਰਾ ਪਿਓ ਅਮਰੀਕਾ ਸੈੱਟ ਹੋਣ ਦੇ ਕਰਕੇ ਬਾਬੇ ਨੂੰ ਉਹਨਾਂ ਤੋਂ ਮੋਟੀ ਕਮਾਈ ਸੀਗੀ ਤੇ ਉਹ ਕੁੜੀ ਦੀ ਕੁੜੀ ਨੂੰ ਹਾਈਡ ਕਰ ਲਿਆ ਤੇ ਸਾਰਾ ਇਲਜ਼ਾਮ ਮੁੰਡੇ ਤੇ ਲਾਤਾ, ਜਿਸ ਦਾ ਕਾਰਨ ਸੀਗਾ ਕਿ ਉਹ ਮੁੰਡਾ ਮਰ ਗਿਆ। ਉਹਦੇ ਮਰਨ ਦਾ ਕਾਰਨ ਸਿਰਫ ਇੱਕੋ ਇੱਕ ਸੀਗਾ ਕਿ ਉਹ ਸੰਗਤ ਦੀ ਕੁੜੀ ਸੀ, ਉਹ ਵੀ ਬਾਬੇ ਸਰੂਪ ਸਿੰਘ ਦੀ। ਦੂਜੇ ਨੰਬਰ ਤੇ ਮੇਰਾ ਵੱਡਾ ਭਰਾ ਸਿਮਰਨਜੀਤ ਸਿੰਘ ਹਾਜੀ, ਜੋ ਕਿ ਇਹਦੇ ਡੇਰੇ ਵਿੱਚ ਰਹਿੰਦਾ ਹੁੰਦਾ ਸੀਗਾ, ਠੀਕ ਆ। ਇਹ ਢੋਲਕੀ ਵਜਾਉਂਦਾ ਸੀ, ਕੀਰਤਨ ਕਰਦਾ ਸੀ, ਸਭ ਕੁਝ ਕਰਦਾ ਸੀ, ਡਰਾਈਵਰੀ ਤੱਕ ਸਭ ਕੁਝ ਕਰਦਾ ਸੀਗਾ ਉਹ ਮੁੰਡਾ। ਇਸ ਮੁ- ਬਾਬੇ ਨੇ ਉਹ ਮੁੰਡੇ ਦੀ ਜ਼ਿੰਦਗੀ ਇਸ ਤਰ੍ਹਾਂ ਬਰਬਾਦ ਕੀਤੀ ਕਿ ਅੱਜ ਉਹ ਮਰ ਚੁੱਕਿਆ। ਉਸ ਮੁੰਡੇ ਦਾ ਇਸ ਨੇ ਇੱਕ ਬੇਗੋਵਾਲ ਸਾਈਡ ਦੀ ਕੋਈ ਕੁੜੀ ਸੀਗੀ ਜੋ ਇਹਨਾਂ ਦੀ ਸੰਗਤ ਵਿੱਚ ਆਉਂਦੀਆਂ ਸੀਗੀਆਂ ਮਾਵਾਂ ਧੀਆਂ, ਇਸ ਮੁੰਡੇ ਨੇ ਮੁੰਡੇ ਦਾ ਉਸ ਕੁੜੀ ਨਾਲ ਵਿਆਹ ਕਰ ਦਿੱਤਾ। ਉਸ ਕੁੜੀ ਨੂੰ ਆਪਣੇ ਰਿਲੇਸ਼ਨ ਵਿੱਚ ਲਿਆਂਦਾ ਪਹਿਲਾਂ, ਫਿਰ ਜਦੋਂ ਉਹਨਾਂ ਨੇ ਧਮਕੀਆਂ ਦੇਣੀਆਂ ਕੁ ਸ਼ੁਰੂ ਕੀਤੀਆਂ, ਫਿਰ ਇਹਨੇ ਆਪਣੇ ਭਤੀਜੇ ਦਾ ਹੀ ਉਸ ਕੁੜੀ ਨਾਲ ਵਿਆਹ ਕਰ ਦਿੱਤਾ। ਜਦੋਂ ਵਿਆਹ ਕਰ ਦੀ ਕਰ ਦਿੱਤਾ ਤੇ ਇਹਨੂੰ ਇਹ ਹੋ ਗਿਆ ਕਿ ਹੁਣ ਮੇਰਾ ਇਹਦੇ ਘਰ ਆਉਣਾ ਜਾਣਾ ਬੰਦ ਹੋ ਗਿਆ। ਇਹਨੇ ਬਾਬਾ ਗੁਰਦੀਪ ਸਿੰਘ ਖੁਜਾਲੇ ਵਾਲੇ ਦੇ ਨਾਲ ਰਲ ਕੇ ਇਸ ਮੁੰਡੇ ਨੂੰ ਬਾਹਰ ਭੇਜ ਦਿੱਤਾ ਇਟਲੀ ਵਿੱਚ, ਜਿੱਥੇ ਕਿ ਇਹਨਾਂ ਦੀ ਬਾਬਿਆਂ ਦੀ ਦੋਵਾਂ ਦੀ ਸੈਟਿੰਗ ਸੀਗੀ। ਸੈਟਿੰਗ ਹੋਣ ਤੋਂ ਬਾਅਦ ਇਹਨੇ ਬਾਬੇ ਨੇ ਗੇਮ ਖੇਡੀ, ਹਰਜੀ ਨੂੰ ਉੱਥੇ ਹੀ ਛੱਡ ਦਿੱਤਾ ਤੇ ਬਾਬਾ ਗੁਰਦੀਪ ਸਿੰਘ ਆਪ ਇੱਥੇ ਆ ਗਿਆ। ਮੁੰਡੇ ਨੇ ਛੇ ਸੱਤ ਸਾਲ ਉੱਥੇ ਕਮਾਈ ਕੀਤੀ, ਪੈਸੇ ਬਾਬੇ ਸਰੂਪ ਸਿੰਘ ਨੂੰ ਪਾਉਂਦਾ ਸੀਗਾ। ਪਿੱਛੇ ਬਾਬਾ ਸਰੂਪ ਸਿੰਘ ਉਹਦੇ ਘਰ ਵਿੱਚ ਦਿਨ ਰਾਤ ਆਉਂਦਾ ਜਾਂਦਾ ਸੀਗਾ। ਜਦੋਂ ਮੁੰਡਾ ਛੇ ਸਾਲ ਬਾਅਦ ਇੰਡੀਆ ਵਾਪਸ ਆਇਆ, ਉਹਨੇ ਜਦੋਂ ਇੱਕੋ ਦਮ ਅਚਾਨਕ ਸਰਪ੍ਰਾਈਜ਼ ਵਰਗੂ ਦਿੱਤਾ। ਉਹ ਮੁੰਡਾ ਜਦੋਂ ਇੱਕੋ ਦਮ ਇੰਡੀਆ ਆਇਆ ਛੇ ਸਾਲ ਬਾਅਦ, ਉਹਨੇ ਆਪਣੇ ਘਰ ਦਾ ਵਿਹਾਰ ਵੇਖਿਆ ਕਿ ਮੇਰੇ ਘਰ ਵਿੱਚ ਇਹ ਕੀ ਚੱਲਦਾ ਪਿਆ, ਕਿ ਬਾਬਾ ਸਰੂਪ ਸਿੰਘ, ਉਹਦੇ ਜਥੇ ਦੇ ਸਿੰਘ ਸਭ ਮੇਰੇ ਘਰ ਸ਼ਰੇਆਮ ਏਦਾਂ ਗਲਤ ਕੰਮਾਂ ਵਿੱਚ ਕਰਦੇ ਸੀਗੇ, ਸਾਥ ਦਿੰਦੇ ਹੀ ਸੀਗੇ ਉਹ ਵੀ। ਜਦੋਂ ਮੇਰੇ ਭਰਾ ਨੇ ਇਹ ਸਭ ਕੁਝ ਵੇਖਿਆ, ਉਹ ਘਰ ਛੱਡ ਕੇ ਚੱਲ ਗਿਆ। ਜਦੋਂ ਮੁੰਡੇ ਨੇ ਉਹਨੂੰ ਕਿਹਾ ਕਿ ਤੂੰ ਇਹ ਕੁਛ ਕਰਦੀ ਹੈ, ਮੈਂ ਤੇਰੇ ਨਾਲ ਨਹੀਂ ਰਹਿਣਾ, ਤੂੰ ਮੈਨੂੰ ਤਲਾਕ ਦੇ ਦੇ। ਬਾਬੇ ਸਰੂਪ ਸਿੰਘ ਨੇ ਉਸ ਕੁੜੀ ਰਾਹੀਂ ਵੀਹ ਲੱਖ ਰੁਪਏ ਦੀ ਡਿਮਾਂਡ ਕੀਤੀ ਕਿ ਤੂੰ ਵੀਹ ਲੱਖ ਰੁਪਏ ਦੇ ਤੇ ਤੇਰਾ ਫੇਰ ਤਲਾਕ ਹੋਊਗਾ। ਬਾਬੇ ਨੇ ਉਸ ਕੁੜੀ ਦੇ ਨਾਲ ਰਿਲੇਸ਼ਨ ਇਸ ਤਰ੍ਹਾਂ ਦੇ ਬਣਾਏ ਹੋਏ ਸੀਗੇ ਕਿ ਉਸ ਉਹ ਜਿਹੜਾ ਘਰ ਆ, ਉਹ ਵੀ ਬਾਬੇ ਸਰੂਪ ਸਿੰਘ ਨੇ ਮੁੰਡੇ ਦੀ ਕਮਾਈ ਦਾ ਬਣਾ ਕੇ ਉਹ ਕੁੜੀ ਦੇ ਨਾਂ ਕੀਤਾ ਹੋਇਆ। ਅੱਜ ਵੀ ਉਹ ਘਰ ਉਸ ਕੁੜੀ ਦੇ ਨਾਂ ਦੇ ਉੱਤੇ ਤੇ ਬਾਬਾ ਅੱਜ ਵੀ ਉਸ ਕੁੜੀ ਦੇ ਨਾਲ ਰਿਲੇਸ਼ਨ ਵਿੱਚ ਆ। ਜਿੱਦਣ ਉਹ ਮੁੰਡੇ ਨੇ ਘਰ ਛੱਡਿਆ, ਕਿਹਾ ਕਿ ਮੈਂ ਨਹੀਂ ਏਦਾਂ ਤੈਨੂੰ ਰੱਖਣਾ ਹੈਗਾ, ਜੇ ਤੂੰ ਇਹ ਕੁਛ ਕਰਨਾ ਵਾ ਤੇ ਤੂੰ ਤਲਾਕ ਦੇ ਦੇ। ਤੇ ਬਾਬਾ ਕਹਿੰਦਾ ਸੀਗਾ ਕਿ ਤੂੰ ਵੀਹ ਲੱਖ ਰੁਪਇਆ ਦੇ ਦੇ ਤੇ ਤੇਰਾ ਮੈਂ ਤਲਾਕ ਕਰਵਾ ਦਿੰਦਾ ਵਾਂ। ਤੇ ਪਰ ਅਸੀਂ ਗਰੀਬ, ਅਸੀਂ ਤਲਾਕ ਨਹੀਂ, ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ, ਕਿਉਂਕਿ ਸਾਡੇ ਸਿਰ ਤੇ ਨਾ ਮਾਂ ਨਾ ਪਿਓ, ਕਿਸੇ ਦਾ ਕੋਈ ਹੱਥ ਨਹੀਂ ਹੈਗਾ, ਕੋਈ ਸਾਡੀ ਸਪੋਰਟ ਕਰਨ ਵਾਲਾ ਨਹੀਂ ਹੈਗਾ। ਜੇ ਕੋਈ ਸਾਡੀ ਸਪੋਰਟ ਕਰਦਾ ਸੀਗਾ ਤੇ ਬਾਬਾ ਸਰੂਪ ਸਿੰਘ ਉਹਨੂੰ ਪੈਸੇ ਦੇ ਕੇ ਜਾਂ ਕੋਈ ਵੀ ਲਾਲਚ ਦੇ ਕੇ ਆਪਣੇ ਵੱਲ ਕਰ ਲੈਂਦਾ ਸੀਗਾ। ਇਸੇ ਵਜ੍ਹਾ ਕਰਕੇ ਅਸੀਂ ਛੋਟੇ ਭਰਾ ਦੀ ਮੌਤ ਦਾ ਬਦਲਾ ਜਾਂ ਕੋਈ ਵੀ ਇਨਸਾਫ ਨਹੀਂ ਲੈ ਸਕੇ, ਕਿਉਂਕਿ ਸਾਡੇ ਵੱਲ ਕੋਈ ਨਹੀਂ ਸੀਗਾ, ਕਿਉਂਕਿ ਨਾ ਸਾਡੇ ਕੋਲ ਪੈਸਾ ਤੇ ਨਾ ਸਾਡੇ ਕੋਲ ਪਾਵਰ ਜੋ ਬਾਬੇ ਸਰੂਪ ਸਿੰਘ ਕੋਲ ਹੈਗੀ ਆ। ਉਸ ਤੋਂ ਬਾਅਦ ਜਦੋਂ ਵੀਹ ਲੱਖ ਰੁਪਇਆ ਮੰਗਿਆ, ਮੁੰਡੇ ਨੇ ਮਨਾ ਕਰ ਦਿੱਤਾ ਤੇ ਬਾਬੇ ਨੂੰ ਉਹਨੂੰ ਧਮਕੀਆਂ ਦਿੱਤੀਆਂ, ਟੌਰਚਰ ਕੀਤਾ, ਬੜੇ ਉਹਦੇ ਉੱਤੇ ਜਾਨੀ ਲੇਵਾ ਹਮਲੇ ਕੀਤੇ। ਉਸ ਤੋਂ ਬਾਅਦ ਫਿਰ ਉਹ ਮੁੰਡੇ ਨੇ ਸੋਚਿਆ ਕਿ ਮੈਂ ਫੇਰ ਬਾਹਰ ਨਿਕਲ ਜਾਣਾ ਚੋਰੀ, ਚੱਲ ਮੈਂ ਇਹਨੂੰ ਪੈਸੇ ਦੇ ਕੇ ਕਮਾਈ ਕਰੂੰਗਾ ਤੇ ਪੈਸੇ ਕਰੂੰਗਾ ਤੇ ਮੈਂ ਇਹਨੂੰ ਪੈਸੇ ਦਊਂਗਾ ਤੇ ਫਿਰ ਮੈਂ ਇਸ ਤੋਂ ਤਲਾਕ ਲੈ ਲੂੰਗਾ। ਤੇ ਮੁੰਡਾ ਬਾਹਰ ਗਿਆ, ਜਿਸ ਵਿੱਚ ਰਸਤੇ 'ਚ ਉਹਦੀ ਮੌਤ ਹੋ ਗਈ। ਉਸ ਮੌਤ ਦਾ ਵੀ ਬਾਬੇ ਨੇ ਨਜਾਇਜ਼ ਫਾਇਦਾ ਚੁੱਕ ਕੇ ਬਹੁਤ ਲੋਕਾਂ ਕੋਲ ਉਗਰਾਹੀਆਂ ਇਕੱਠੀਆਂ ਕੀਤੀਆਂ। ਅੱਜ ਤੱਕ ਮੈਂ ਉਹਦੀ ਭੈਣ ਹੋਣ ਦੇ ਬਾਵਜੂਦ ਮੈਨੂੰ ਹਰਮਨ ਬਾਜਵਾ ਭਾਜੀ ਦੀ ਦਾ ਬਹੁਤ ਸਪੋਰਟ ਸੀਗੀ ਕਿ ਅਸੀਂ ਛੇ ਮਹੀਨੇ ਲਾ ਕੇ ਉਸ ਮੁੰਡੇ ਦੀ ਡੈੱਡ ਬੋਡੀ ਬਾਹਰ ਲੱਭੀ ਬਹੁਤ ਔਖੇ ਤਰੀਕਿਆਂ ਨਾਲ, ਪਰ ਇਸ ਬਾਬੇ ਨੇ ਮੇਰੀ ਕਿਤੇ ਵਾਹ ਪੇਸ਼ ਨਹੀਂ ਜਾਣ ਦਿੱਤੀ। ਮੈਨੂੰ ਥਾਣਿਆਂ 'ਚ, ਕਚਹਿਰੀਆਂ 'ਚ, ਦਸੂਹੇ, ਮੁਕੇਰੀਆਂ, ਹੁਸ਼ਿਆਰਪੁਰ ਤੱਕ ਮੈਨੂੰ ਘੁਮਾਇਆ, ਮੇਰੇ ਤੇ ਦਰਖਾਸ਼ਾਂ ਦਵਾਈਆਂ ਕਿ ਕਿਸੇ ਵੀ ਤਰ੍ਹਾਂ ਇਹ ਕੁੜੀ ਬੋਲਦੀ ਹੈ ਤੇ ਚੁੱਪ ਕਰ ਜੇ। ਨਾ ਮੈਂ ਕਦੀ ਅੱਗੇ ਚੁੱਪ ਕੀਤੀ ਸੀ, ਨਾ ਵੀ ਇਹਦੇ ਬਾਰੇ ਇੱਕ ਵੀਡੀਓ ਬਣਾ ਚੁੱਕੀ ਹਾਂ। ਜਦੋਂ ਮੇਰੇ ਬ੍ਰਦਰ ਦੇ ਬਾਰੇ ਪਤਾ ਨਹੀਂ ਸੀ ਲੱਗਦਾ ਪਿਆ, ਉਦੋਂ ਮੈਂ ਇਹਦੇ ਸਾਰੇ ਪਰਦੇ ਫਾਸ਼ ਕੀਤੇ ਸੀ, ਜਿਸ ਤੋਂ ਬਾਅਦ ਇਹਨੇ ਮੇਰੇ ਉੱਤੇ ਥਾਣੇ ਦਰਖਾਸ਼ਾਂ ਦਿੱਤੀਆਂ, ਥਾਣਿਆਂ 'ਚ ਦਰਖਾਸ਼ਾਂ ਦਿੱਤੀਆਂ, ਮੈਨੂੰ ਬਲੈਕਮੇਲ ਕੀਤਾ, ਮੈਨੂੰ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਮੈਂ ਆਪਣਾ ਘਰ ਛੱਡ ਦਿੱਤਾ, ਪਰ ਮੈਂ ਇਹਦੇ ਥੱਲੇ ਨਹੀਂ ਲੱਗੀ, ਇਹਦੀਆਂ ਗੱਲਾਂ ਵਿੱਚ ਨਹੀਂ ਆਈ।
ਤੇ ਮੈਂ ਆਪਣਾ ਘਰ ਛੱਡ ਕੇ ਅੱਜ ਬਾਹਰ ਬੈਠੀ ਆ, ਮੇਰੇ ਬੱਚੇ ਇੰਡੀਆ ਨੇ। ਅੱਜ ਇਹ ਮੈਨੂੰ ਧਮਕੀਆਂ ਦਿੰਦਾ ਸੀਗਾ ਕਿ ਤੂੰ ਮੇਰੇ ਵਰਖਲਾਫ ਨਾ ਬੋਲ, ਤੇਰੇ ਭਰਾਵਾਂ ਵਰਗਾ ਤੇਰਾ ਵੀ ਹਾਲ ਹੋ ਜਾਊਗਾ, ਫਿਰ ਤੂੰ ਵੇਖੇਂਗੀ। ਪਰ ਮੈਂ ਆਪਣੀ ਜਾਨ ਬਚਾਉਣ ਦੇ ਮਾਰਿਆਂ ਘਰੋਂ ਬਾਹਰ ਨਿਕਲ ਗਈ ਹਾਂ। ਬਟ ਮੈਂ ਇੱਕੋ ਬੇਨਤੀ ਕਰਦੀ ਹਾਂ ਕਿ ਇਹੋ ਜਿਹੇ ਬਾਬਿਆਂ ਤੇ ਨੱਥ ਪਾਈ ਜਾਵੇ ਜਿਹੜੇ ਕਿ ਜਨਾਨੀਆਂ ਨਾਲ ਰਿਲੇਸ਼ਨ ਰੱਖ ਕੇ ਆਪਣੇ ਬੱਚਿਆਂ ਤੋਂ, ਆਪਣੇ ਪਰਿਵਾਰ ਤੋਂ ਉੱਤੇ ਆਪਣੇ ਰਿਲੇਸ਼ਨ ਰੱਖਦੇ ਨੇ, ਆਪਣੇ ਗੰਦੇ ਕਾਰਨਾਮੇ ਰੱਖਦੇ ਨੇ, ਆਪਣੀ ਅਯਾਸ਼ੀਆਂ ਰੱਖਦੇ ਨੇ। ਗੁਰੂ ਘਰਾਂ ਵਿੱਚ ਅਯਾਸ਼ੀਆਂ ਦੇ ਅੱਡੇ ਬਣਾਏ ਹੋਏ ਨੇ। ਇਹਦੀਆਂ ਅਯਾਸ਼ੀਆਂ ਕਰਕੇ ਮਾਂ ਦੇ ਦੋ ਪੁੱਤ ਤੇ ਮੇਰੇ ਦੋ ਭਰਾ ਮਰ ਗਏ। ਉਸ ਤੋਂ ਪਹਿਲਾਂ ਇਹਦੀ ਆਪਣੀ ਘਰ ਵਾਲੀ ਮਰ ਗਈ, ਜੋ ਕਿ ਜਿਹਦੇ ਕਾਰਨ ਇਹਨੇ ਇਹਦੀਆਂ ਅਯਾਸ਼ੀਆਂ ਕਾਰਨ ਉਹ ਮਰੀ। ਇਹਦੀਆਂ ਅਯਾਸ਼ੀਆਂ ਕਾਰਨ ਹੀ ਸਭ ਕੁਝ ਹੁੰਦਾ, ਪਰ ਇਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਇਹਦੀ ਗਲਤ ਜਨਾਨੀਆਂ ਦੇ ਨਾਲ ਗਲਤ ਥਾਂ ਥਾਂ ਤੇ ਗਲਤ ਤਰੀਕੇ ਦੇ ਨਾਲ ਇਹ ਰਿਲੇਸ਼ਨ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਆ। ਫਿਰ ਉਹਨਾਂ ਨੂੰ ਕਿਸੇ ਵੀ ਅੱਗੇ ਬੋਲਣ ਦੀ ਕੋਈ ਵੀ ਉਹ ਨਹੀਂ ਕਰਦੇ ਕਿ ਕੋਈ ਇਹਦੇ ਅੱਗੇ ਬੋਲੇ। ਮੈਂ ਬੋਲੀ ਆ ਕਿਉਂਕਿ ਮੇਰਾ ਘਰ ਬਰਬਾਦ ਕੀਤਾ, ਮੇਰੇ ਭਰਾ ਮਰਵਾਤੇ ਇਹਦੀ ਆਪਣੀ ਅਯਾਸ਼ੀ ਨਾਲ, ਇਹਦੀ ਆਪਣੀਆਂ ਗੰਦੀਆਂ ਕਰਤੂਤਾਂ ਕਰਕੇ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਮੇਰੀ ਇਸ ਵੀਡੀਓ ਦੇ ਉੱਤੇ ਪੂਰੀ ਗੌਰ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਸਾਡੀਆਂ ਕਈਆਂ ਗੱਲਾਂ ਵਿੱਚ, ਸਾਰੀਆਂ ਗੱਲਾਂ ਵਿੱਚ, ਮੇਰੀਆਂ ਕਈਆਂ ਹਰ ਇੱਕ ਗੱਲ ਵਿੱਚ ਇੱਕ ਇੱਕ ਗੱਲ ਸੱਚੀ ਆ। ਇਹ ਗੱਲਾਂ ਮੈਂ ਪਹਿਲਾਂ ਵੀ ਕਰ ਚੁੱਕੀ ਆ, ਮੈਂ ਹੁਣ ਵੀ ਕਰਦੀ ਆ। ਇਸ ਬੰਦੇ ਦੀ ਅਯਾਸ਼ੀ ਦੇ ਉੱਤੇ ਕੰਟਰੋਲ ਕੀਤਾ ਜਾਵੇ। ਇਹਦੇ ਗੁਰੂ ਘਰ ਗੁਰਦੁਆਰੇ ਵਿੱਚ ਜਾ ਕੇ ਇਹਦਾ ਅਯਾਸ਼ੀ ਦਾ ਅੱਡਾ ਜੋ ਇਹਨੇ ਬਣਾਇਆ ਹੋਇਆ ਉਹ ਬੰਦ ਕੀਤਾ ਜਾਵੇ ਤੇ ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।